Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸਮਰਾਲਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਵਿੱਚ ਸਮਰਾਲਾ ਪੁਲਿਸ ਦੇ ਡੀਐਸਪੀ ਤਰਲੋਚਨ ਸਿੰਘ ਵੱਲੋਂ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਸਰਕਾਰੀ ਸਕੂਲ ਗਿਆਰ੍ਹਵੀਂ ਅਤੇ ਬਾਰ੍ਹਵੀਂ ਦੇ ਸੈਂਕੜੇ ਬੱਚਿਆਂ ਨੇ ਹਿੱਸਾ ਲਿਆ। ਇਸ ਸੈਮੀਨਾਰ ਵਿੱਚ ਡੀਐਸਪੀ ਵੱਲੋਂ ਬੱਚਿਆਂ ਨੂੰ ਨਸ਼ਿਆਂ ਤੋਂ ਅਤੇ ਚਾਈਨਾ ਡੋਰ ਤੋਂ ਦੂਰ ਰਹਿਣ ਲਈ ਜਾਗਰੂਕ ਕੀਤਾ ਗਿਆ। ਇਸ ਸੈਮੀਨਾਰ ਵਿੱਚ ਡੀਐਸਪੀ ਨੇ ਬੱਚਿਆਂ ਨੂੰ ਚਾਈਨਾ ਡੋਰ ਤੋਂ ਇਨਸਾਨਾਂ ਅਤੇ ਪੰਛੀਆਂ, ਜਾਨਵਰਾਂ ਨੂੰ ਹੋਣ ਵਾਲੇ ਨੁਕਸਾਨ ਬਾਰੇ ਜਾਗਰੂਕ ਕੀਤਾ। ਡੀਐਸਪੀ ਨੇ ਦੱਸਿਆ ਕਿ ਸਕੂਲ ਵਿੱਚ ਪੜ੍ਹ ਕੇ ਬੱਚਿਆਂ ਨੂੰ ਉੱਚ ਸਿੱਖਿਆ ਉੱਚ ਸਿੱਖਿਆ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਇਸ ਨਾਲ ਬੱਚੇ ਆਪਣਾ ਚੰਗਾ ਭਵਿੱਖ ਬਣਾ ਸਕਣਗੇ ਅਤੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣਗੇ। ਡੀਐਸਪੀ ਨੇ ਕਿਹਾ ਕਿ ਚਾਈਨਾ ਡੋਰ ਨਾਲ ਜਿੱਥੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਨੂੰ ਨੁਕਸਾਨ ਹੁੰਦਾ ਹੈ ਅਤੇ ਚਾਈਨਾ ਡੋਰ ਨਾਲ ਅਸਮਾਨ ਵਿੱਚ ਉੱਡ ਰਹੇ ਪੰਛੀਆਂ ਨੂੰ ਵੀ ਵੱਡਾ ਨੁਕਸਾਨ ਹੁੰਦਾ ਹੈ, ਕਿਉਂਕਿ ਉਹਨਾਂ ਦੇ ਪਰ ਕੁਤਰ ਚਾਈਨਾ ਡੋਰ ਨਾਲ ਕੁਤਰੇ ਜਾਂਦੇ ਹਨ, ਜਿਸ ਨਾਲ ਉਹ ਦੁਬਾਰਾ ਕਦੇ ਉੱਡ ਨਹੀਂ ਸਕਦੇ। ਇਸ ਕਰ ਕਾਰਨ ਬੱਚਿਆਂ ਨੂੰ ਕਸਮ ਖਾਣੀ ਚਾਹੀਦੀ ਹੈ ਕਿ ਚਾਈਨਾ ਡੋਰ ਨਾਲ ਪਤੰਗ ਨਹੀਂ ਉਡਾਵਾਂਗੇ। ਸਮਰਾਲਾ ਤੋਂ ਬਿਊਰੋ ਰਿਪੋਰਟ।
ਇੱਕ ਤਾਂ ਚਾਈਨਾ ਡੋਰ ਬਾਰੇ ਜਿਹੜਾ ਸੈਮੀਨਾਰ ਕਰਾਇਆ ਸੀ, ਮੈਂ ਧੰਨਵਾਦੀ ਹਾਂ ਪ੍ਰਿੰਸੀਪਲ ਸਾਹਿਬ, ਸਕੂਲ ਸਟਾਫ ਤੇ ਬੱਚਿਆਂ ਦਾ। ਬੱਚਿਆਂ ਨੂੰ ਅਸੀਂ ਅਵੇਅਰ ਕਰਨ ਲਈ ਚਾਈਨਾ ਡੋਰ ਬਾਰੇ, ਨਸ਼ਿਆਂ ਬਾਰੇ ਤੇ ਫਰਾਡ ਬਾਰੇ ਇਹਦੇ ਅਵੇਅਰ ਅਵੇਅਰਨੈਸ ਦੇ ਰਿਗਾਰਡਿੰਗ ਸੈਮੀਨਾਰ ਲਾਇਆ ਸੀ। ਬੱਚਿਆਂ ਨੂੰ ਜਿਹੜਾ ਇਹਦੇ ਬਾਰੇ ਪ੍ਰੋਪਰ ਬਰੀਫ ਕੀਤਾ ਗਿਆ। ਜੇ ਕਿਸੇ ਦਾ ਬੱਚਾ ਕੋਈ ਪਤੰਗ ਉਡਾਉਂਦਾ ਪਾਇਆ ਗਿਆ ਚਾਈਨਾ ਡੋਰ ਦੇ ਨਾਲ, ਉਹਦੇ ਪੇਰੈਂਟਸ ਦੇ ਖਿਲਾਫ ਕਾਰਵਾਈ ਹੋਊਗੀ। ਇਸ ਕਰਕੇ ਇਹਨਾਂ ਬੱਚਿਆਂ ਨੂੰ ਸੁਚੇਤ ਕੀਤਾ ਗਿਆ ਤੇ ਇਹਨਾਂ ਨੂੰ ਸਹੁੰ ਵੀ ਪਵਾਈ ਗਈ ਹੈ ਵੀ ਇਹ ਆਪਣੇ ਪਿੰਡ ਦੇ ਵਿੱਚ ਆਪਣੇ ਸਾਥੀ ਜਿਹੜੇ ਹੋਰ ਪਲੱਸ ਵਨ ਟੂ ਵਾਲੇ ਬੱਚੇ ਨੇ, ਛੋਟੇ ਬੱਚਿਆਂ ਦੇ ਨਾਲ, ਸਾਰਿਆਂ ਦੇ ਨਾਲ ਇਹ ਇਹ ਗੱਲ ਸ਼ੇਅਰ ਕਰਨਗੇ। ਤੇ ਇਹਨਾਂ ਵੀ ਬੱਚਿਆਂ ਨੇ ਵੀ ਸਾਨੂੰ ਜਿਹੜੀ ਆ ਵਾਅਦਾ ਕੀਤਾ ਵੀ ਸਾਡੇ ਪਿੰਡ ਦੇ ਵਿੱਚ ਸਾਡੇ ਸਕੂਲ ਦਾ ਕੋਈ ਵੀ ਸਟੂਡੈਂਟ ਜਿਹੜਾ ਹੈ ਚਾਈਨਾ ਡੋਰ ਦੇ ਨਾਲ ਪਤੰਗ ਨਹੀਂ ਉਡਾਊਗਾ। ਨਹੀਂ, ਲਗਭਗ ਇਹ ਸਾਰੇ ਹੀ ਅਸੀਂ ਕਰ ਰਹੇ ਹਾਂ, ਪਰ ਅਸੀਂ ਸਮਰਾਲੇ ਤੋਂ ਇਹ ਸ਼ੁਰੂ ਕੀਤਾ ਹੈ, ਕਿਉਂਕਿ ਇਹਦੇ ਨਾਲ ਅਸੀਂ ਪਿੱਛੇ ਦੇਖਿਆ ਪਿਛਲੇ ਸਾਲ ਜਿਹੜਾ ਮੇਰੇ ਖਿਆਲ ਸ਼ਾਇਦ ਖੰਨੇ ਵੀ ਇੱਕ ਦੋ ਇੰਸੀਡੈਂਟ ਹੋਏ ਸੀ। ਇਸ ਵਾਰ ਵੀ ਬੱਚਿਆਂ ਦੇ ਜਿਹੜੀ ਇੰਜਰੀ ਹੋਈ ਹੈ, ਸੰਗਰੂਰ ਜਿਹੜੀ ਕੈਜੂਅਲਟੀ ਹੋਈ ਹੈ ਚਾਈਨਾ ਡੋਰ ਦੇ ਨਾਲ, ਇੱਕ ਬੱਚੇ ਦੀ ਡੈਥ ਵੀ ਹੋਈ ਹੈ ਉਹਦੇ ਕਾਰਨ। ਤੇ ਇਹ ਕੁਛ ਜਿਹੜੇ ਦੁਕਾਨਦਾਰ ਆ, ਕੁਛ ਜਿਹੜੇ ਆਪਣੇ ਨਿੱਜੀ ਮੁਫਾਦ ਲਈ, ਜਿਹੜੇ ਛੋਟੇ ਮੋਟੇ ਪ੍ਰੋਫਿਟ ਦੇ ਲਈ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਦੇ ਨਾਲ ਕਿੰਨੀਆਂ ਕੀਮਤੀ ਜਾਨਾਂ ਜਾ ਰਹੀਆਂ। ਇਨਸਾਨੀਅਤ ਜਾਨ ਤੋਂ ਬਿਨਾਂ ਪੰਛੀਆਂ ਦੇ ਕਿੰਨਿਆਂ ਦੇ ਵਿਚਾਰਿਆਂ ਦੇ ਖੰਭ ਜਾ ਰਹੇ ਆ, ਉਹਨਾਂ ਦੀਆਂ ਜਾਨਾਂ ਜਾ ਰਹੀਆਂ। ਜਿਹੜੇ ਪੰਛੀ ਦਾ ਇੱਕ ਵਾਰੀ ਖੰਭ ਟੁੱਟ ਗਿਆ, ਉਹ ਉਹ ਸਦਾ ਲਈ ਵਿਚਾਰਾ ਨਕਾਰਾ ਹੋ ਜਾਂਦਾ। ਮੇਰੇ ਖਿਆਲੇ ਤੋਂ ਵੱਡਾ ਕਾਮੀ ਪਾਪ ਵੀ ਕੋਈ ਨਹੀਂ ਹੈ। ਤੇ ਮੈਂ ਦੁਕਾਨਦਾਰਾਂ ਨੂੰ ਵੀ ਤੁਹਾਡੇ ਜ਼ਰੀਏ ਇਹ ਔਰ ਨਸੀਹਤ ਵੀ ਦੇਣੀ ਚਾਹੁੰਦਾ ਤੇ ਵਾਰਨਿੰਗ ਵੀ ਕਰਨੀ ਚਾਹੁੰਦਾ। ਜੇ ਕੋਈ ਦੁਕਾਨਦਾਰ ਫੜਿਆ ਗਿਆ, ਅਸੀਂ ਹਰ ਹੀਲਾ ਵਸੀਲਾ ਵਰਤਣਾ, ਡਰੋਨ ਦੇ ਰਾਹੀਂ ਵੀ ਇਹਦੀ ਵਾਚ ਕਰ ਰੱਖਾਂਗੇ, ਸਮਰਾਲੇ ਵੀ ਤੇ ਮਾਛੀਵਾੜਾ ਸਾਹਿਬ ਵੀ।
ਜੇ
ਜੇ ਕੋਈ ਫੜਿਆ ਗਿਆ, ਉਹਦੇ ਖਿਲਾਫ ਉਹ ਆ ਨਾ ਸੋਚਣ ਵੀ ਸਾਡੇ ਖਿਲਾਫ ਇਕੱਲਾ ਇੱਕ ਸੌ ਅਠਾਸੀ ਦਾ ਪਰਚਾ ਦੇ ਕੇ ਸਮਰਾਲਾ ਪੁਲਿਸ ਜਾਂ ਖੰਨਾ ਪੁਲਿਸ ਛੱਡ ਦਊਗੀ। ਮੈਂ ਉਹਨੂੰ ਇਹੀ ਸਖਤ ਧਾਰਾਵਾਂ ਲਾਵਾਂਗਾ, ਘੱਟੋ ਘੱਟ ਇੱਕ ਸਾਲ ਜਿਹੜਾ ਘੱਟੋ ਘੱਟ ਅੰਦਰ ਲਗਾ ਹੋਊਗਾ, ਉਹਦੀ ਜਿਹੜੀ ਪਿਛਲੀ ਦੁਕਾਨਦਾਰੀ ਉਹ ਵੀ ਉਜੜ ਜਾਊਗੀ।